ਸਨਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਰੂਪ ਸਾਧ ਸੰਗਤ ਜੀ, ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਨੇ ਆਪਣੇ ਖਾਲਸੇ ਨੂੰ ਜੋ ਕਲਯੁਗ ਦੇ ਨਾਲ ਉਹਨਾਂ ਦੇ ਬਚਨ ਹੋਏ ਆ ਸਤਿਗੁਰੂ ਜੀ ਦੇ, ਜੋ ਕਲਯੁਗ ਨੇ ਆਪਣੀ ਕਰਨੀ ਬਾਰੇ ਦੱਸਿਆ, ਕਿੱਡੇ ਵੱਡੇ ਵੱਡੇ ਪਾਪ ਆਉਣ ਵਾਲੇ ਸਮੇਂ ਵਿੱਚ ਹੋਣੇ ਆ, ਉਹ ਸਤਿਗੁਰੂ ਜੀ ਨੇ ਸਾਰੀ ਕਥਾ ਆਪਣੇ ਸਿੰਘਾਂ ਨੂੰ, ਆਪਣੇ ਖਾਲਸੇ ਨੂੰ ਦੱਸੀ ਹੈ ਕਿ ਕਿਸ ਤਰ੍ਹਾਂ ਕਲਯੁਗ ਦੀ ਕਰਨੀ ਹੋਵੇਗੀ। ਆਓ ਪਾਵਨ ਕਥਾ ਆਪਾਂ ਸਰਵਣ ਕਰਦੇ ਹਾਂ ਜੀ। ਜਦੋਂ ਮਹਾਰਾਜ ਜੀ ਕਹਿੰਦੇ, ਅਕਾਲ ਪੁਰਖ ਦਾ ਸਾਨੂੰ ਹੁਕਮ ਹੋਇਆ, ਕਲਯੁਗ ਸਾਡੇ ਪਾਸ ਆ ਗਿਆ। ਉਹਨੇ ਹੱਥ ਜੋੜੇ, ਕਹਿਣ ਲੱਗਾ ਜੀ, ਰਾਜ ਤੁਮਾਰੋ ਬੇਰ ਹਮ, ਹਮੈ ਪੰਥ ਕੇ ਸਾਥ। ਇਹ ਤੁਹਾਡੇ ਖਾਲਸੇ ਦਾ ਰਾਜ ਮੇਰੇ ਯੁੱਗ ਦੇ ਵਿੱਚ ਹੀ ਆ, ਮੇਰੇ ਸਮੇਂ ਵਿੱਚ ਹੀ ਹੈ। ਇਸ ਕਰਕੇ ਮੈਨੂੰ ਵੀ ਆਪਦੇ ਪੰਥ ਨਾਲ ਰੱਖੋ। ਜਿਵੇਂ ਕੋਈ ਨਿਮਾਣਾ ਬਣ ਕੇ ਬੇਨਤੀ ਕਰਦਾ, ਇਵੇਂ ਕਲਯੁਗ ਨੇ ਸਾਨੂੰ ਬੇਨਤੀ ਕੀਤੀ ਸੀ। ਮਹਾਰਾਜ ਕਹਿੰਦੇ, ਜਿਵੇਂ ਜਗਨਨਾਥ ਵਿੱਚ ਜਗਨਨਾਥ ਨੇ, ਕ੍ਰਿਸ਼ਨ ਭਗਵਾਨ ਜੀ ਨੇ ਦਵਾਰਕਾ ਵਿੱਚ, ਕਾਂਸ਼ੀ ਵਿੱਚ ਵਿਸ਼ੇਸ਼ਵਰ ਨਾਥ ਨੇ ਤੇ ਕੁਰਕਸ਼ੇਤਰ ਵਿੱਚ ਧਰਮ ਵਾਲਿਆਂ ਨੇ ਮੈਨੂੰ ਠੌਰ ਦਿੱਤਾ, ਟਿਕਾਣਾ ਦਿੱਤਾ, ਬਿਲਕੁਲ ਇਸੇ ਤਰ੍ਹਾਂ ਪਾਤਸ਼ਾਹ ਜੀ ਮੈਨੂੰ ਵੀ ਆਪਦੇ ਨਾਲ ਰੱਖੋ। ਮੈਂ ਤੁਹਾਡੇ ਸਾਰੇ ਕਾਰਜ ਕਰ ਦਿਆ ਕਰਾਂਗਾ, ਸਾਰੇ ਲੋਕਾਂ ਵਿੱਚ ਇਹ ਜਾਣਿਆ ਜਾਵੇਗਾ ਮੇਰਾ ਤੁਹਾਡਾ ਰਾਜ ਇਕੱਠਾ ਹੀ ਹੋ ਰਿਹਾ। ਗੁਰੂ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਕਲਯੁਗ, ਪਹਿਲਾਂ ਇਹ ਤਾਂ ਦੱਸ ਤੇਰੀ ਕਰਨੀ ਕਿੱਦਾਂ ਦੀ ਹੋਵੇਗੀ? ਪਾਤਸ਼ਾਹ ਜੀ ਦੇ ਬਚਨ ਸੁਣ ਕੇ ਕਲਯੁਗ ਬੋਲਿਆ, ਕਹਿੰਦਾ ਜੀ ਕੋਈ ਕਰਨੀ ਨਹੀਂ ਹੋਵੇਗੀ, ਬਸ ਨਾਮ ਦਾ ਹੀ ਧਰਮ ਚਲਾਵਾਂਗਾ। ਇੱਕ ਨਾਮ ਦਾ ਬੀਜ ਹੀ ਬੀਜਿਆ, ਉਹ ਫਲੇਗਾ, ਉਹਦੇ ਵਿੱਚ ਮੈਂ ਵਾਧਾ ਕਰਾਂਗਾ। ਪਰ ਹਾਂ, ਇਹਦੇ ਨਾਲ ਨਾਲ ਕੀ ਹੋਵੇਗਾ ਉਹ ਵੀ ਸੁਣਨਾ ਕਰੋ ਜੀ। ਪਿਓ ਤੇ ਪੁੱਤਰ ਦੇ ਵਿੱਚ ਕਲੇਸ਼ ਖੜ੍ਹਾ ਕਰਾਂਗਾ, ਇਸਤਰੀਆਂ ਦੇ ਯੁੱਧ ਕਰਵਾਵਾਂਗਾ। ਮਾਂ ਭੈਣ ਨੂੰ ਛੱਡ ਕੇ ਕਲਯੁਗ ਦੇ ਜਿਹੜੇ ਲੋਕ ਆ, ਕੇਵਲ ਆਪਦੀ ਘਰਵਾਲੀ ਨੂੰ ਪਾਲਣਗੇ। ਮਾਂ ਜਿਹਨੇ ਜਨਮ ਦਿੱਤਾ, ਪਿਤਾ ਜਿਹਨੇ ਇੰਨੇ ਲਾਡ ਲਡਾਏ, ਉਹਨਾਂ ਸਾਰਿਆਂ ਨੂੰ ਛੱਡ ਕੇ ਕੇਵਲ ਆਪਣੀ ਘਰਵਾਲੀ ਦੇ ਉੱਪਰ ਖਿਆਲ ਹੋ ਜਾਵੇਗਾ। ਇਸ ਤਰ੍ਹਾਂ ਦੀ ਕਰਨੀ ਕਰ ਦਿਆਂਗਾ। ਜੋ ਦਿਸੇਗਾ ਭਲਾ, ਹੋਵੇਗਾ ਨਹੀਂ ਭਲਾ। ਲੋਕਾਂ ਦੇ ਨਿਰਮਲ ਕਰਮ ਜਿਹੜੇ ਆ, ਉਹ ਖੋਹੇ ਜਾਣਗੇ। ਪੁੱਤਰ ਦੀ ਇਸਤਰੀ ਨੂੰ ਸਹੁਰਾ ਭੋਗੇਗਾ, ਜਵਾਈ ਸੱਸ ਨੂੰ ਭੋਗੇਗਾ, ਇੱਦਾਂ ਦੀ ਕਰਨੀ ਕਰ ਦਿਆਂਗਾ। ਰਾਜੇ ਦੀ ਇਸਤਰੀ ਨੂੰ ਉਹਦੇ ਸੇਵਕ ਭੋਗਣਗੇ।
ਇਹ ਬਹੁਤ ਵੱਡੇ ਵੱਡੇ ਪਾਪ ਕਲਯੁਗ ਨੇ ਕਹਿ ਕੇ ਪਾਤਸ਼ਾਹ ਜੀ ਨੂੰ ਸੁਣਾਏ ਆ। ਤੇ ਯਾਦ ਰੱਖਣਾ ਸਾਧ ਸੰਗਤ ਜੀ, ਬਾਬਾ ਨਾਨਕ ਜੀ ਦੇ ਵੀ ਬਚਨ ਹਨ, ਕਲਯੁਗ ਰਥ ਅਗਨ ਕਾ, ਕੂੜ ਅੱਗੈ ਰਥਵਾਹੋ। ਸਾਧ ਸੰਗਤ ਜੀ, ਇਹ ਕਲਯੁਗ ਨੂੰ ਚਲਾਉਣ ਵਾਲਾ ਝੂਠ ਦਾ ਰਥ ਆ। ਜਿਹੜਾ ਵੀ ਕਲਯੁਗ ਦੇ ਵਿੱਚ ਤੁਸੀਂ ਵੇਖਿਆ ਹੋਣਾ ਝੂਠ ਦਾ ਸਹਾਰਾ ਲੈਂਦਾ, ਇੱਕਦਮ ਤੇਜ਼ੀ ਨਾਲ ਉਹਦਾ ਇੱਕ ਵਾਰੀ ਵਿਕਾਸ ਹੁੰਦਾ। ਝੂਠ ਦੀ ਕਈ ਵਾਰੀ ਆਪਾਂ ਕਹਿੰਦੇ ਜਿੱਤ ਹੋ ਜਾਂਦੀ ਆ। ਇਵੇਂ ਕਲਯੁਗ ਨੇ ਆਖਿਆ, ਮੈਂ ਇਸ ਤਰ੍ਹਾਂ ਦੀ ਕਰਨੀ ਕਰ ਦਿਆਂਗਾ, ਝੂਠ ਕੂੜ ਲੋਕ ਪ੍ਰਧਾਨ ਬਣ ਜਾਣਗੇ। ਤੇ ਅੱਜ ਬਣੇ ਵੀ ਫਿਰਦੇ ਆ। ਸੱਚ ਨੂੰ ਦਬਾਇਆ ਜਾਂਦਾ। ਮਹਾਰਾਜ ਨੇ ਆਖਿਆ, ਕਲਯੁਗ ਹੋਰ ਤੇਰੀ ਕਰਨੀ ਕਿੱਦਾਂ ਦੀ ਹੋਵੇਗੀ? ਕਹਿਣ ਲੱਗਾ, ਸ਼ੂਦਰ ਨੇਵਦਾ ਜੇਵਦੇ, ਵਿਪਰੇ ਕੇ ਤਿਧਕਾਰ, ਉਪਕਾਰੀ ਸੂਝੇ ਨਹੀਂ, ਬਹੁਤੇ ਵਧੈ ਵਿਕਾਰ। ਨੀਵੀਂ ਜਾਤ ਵਾਲਾ ਸ਼ੂਦਰ ਬ੍ਰਾਹਮਣ ਨੂੰ ਝਿੜਕੇਗਾ। ਬ੍ਰਾਹਮਣ ਜਿਹੜੇ ਉੱਚੀ ਜਾਤੀ ਦੇ ਲੋਕ ਆ, ਨੀਵੀਂ ਜਾਤੀ ਵਾਲੇ ਲੋਕ ਜਿਨ੍ਹਾਂ ਨੂੰ ਸਮੇਂ ਤੋਂ ਦਬਾਇਆ ਜਾ ਰਿਹਾ। ਸਤਯੁਗ ਦੀ ਗੱਲ ਕਰੀਏ ਤੇ ਉਸ ਤੋਂ ਬਾਅਦ ਤ੍ਰੇਤਾ, ਫਿਰ ਦੁਆਪਰ, ਇਹਨਾਂ ਨੇ ਜਿਹੜੇ ਨੀਵੀਂ ਜਾਤੀ ਵਾਲੇ ਲੋਕ ਸੀ, ਇਹਨਾਂ ਨੂੰ ਕਥਾ ਨਹੀਂ ਸੀ ਸੁਣਨ ਦਿੱਤੀ ਜਾਂਦੀ, ਇਹਨਾਂ ਨੂੰ ਖੂਹ ਤੋਂ ਪਾਣੀ ਨਹੀਂ ਸੀ ਭਰਨ ਦਿੱਤਾ ਜਾਂਦਾ, ਇਹਨਾਂ ਨੂੰ ਸ਼ੂਦਰ ਸ਼ੂਦਰ ਆਖ ਕੇ ਬ੍ਰਾਹਮਣ ਲੋਕ ਇਹਨਾਂ ਦਾ ਸ਼ੋਸ਼ਣ ਕਰਦੇ ਰਹੇ। ਪਰ ਮੇਰੇ ਰਾਜ ਵਿੱਚ ਕਲਯੁਗ ਕਹਿੰਦਾ ਐਸਾ ਹੋਵੇਗਾ, ਨੀਵੀਂ ਜਾਤੀ ਵਾਲੇ ਰਾਜ ਕਰਨਗੇ, ਨੀਵੀਂ ਜਾਤੀ ਵਾਲੇ ਜਿਹੜੇ ਲੋਕ ਹੋਣਗੇ ਸਿੰਘਾਸਨ ਤੇ ਬੈਠਣਗੇ, ਉਪਕਾਰੀ ਕੋਈ ਲੱਭੇਗਾ ਨਹੀਂ, ਵਿਕਾਰ ਬੜੇ ਵੱਧ ਜਾਣਗੇ। ਜਿਹੜੀ ਇਸਤਰੀ ਪੁੱਤਰ ਨੂੰ ਜਨਮ ਦੇਵੇਗੀ ਉਹਨੂੰ ਲੋਕ ਚੰਗਾ ਕਹਿਣਗੇ। ਪੁੱਤਰ ਜਨੈ ਨਾਰੀ ਭਲੀ, ਕੰਨਿਆ ਜਨਨੀ ਦੂਰ। ਜਿਹੜੀ ਵੀ ਇਸਤਰੀ ਧੀਆਂ ਨੂੰ ਜਨਮ ਦੇਵੇਗੀ ਉਹਦਾ ਸਤਿਕਾਰ ਤਾਂ ਹੋਣਾ ਦੂਰ ਦੀ ਗੱਲ, ਉਹਦਾ ਤਲਾਕ ਵੀ ਹੋ ਜਾਵੇਗਾ, ਉਹਨੂੰ ਸਹੁਰਾ ਪਰਿਵਾਰ ਤਿਆਗ ਦੇਵੇਗਾ, ਉਹਨੂੰ ਛੱਡ ਦੇਵੇਗਾ। ਸਾਧ ਸੰਗਤ ਜੀ, ਸੁਤ ਸਮਝਾਵੇ ਬਾਪ ਕੋ, ਨੋਹਿ ਕੈ ਸਾਸੂ ਕੂਰ। ਇਹ ਜਿਹੜਾ ਪੁੱਤਰ ਆ ਤੇ ਉਹ ਕੀ ਕਹੇਗਾ ਪਿਓ ਨੂੰ, ਇੰਝ ਨਹੀਂ ਇੰਝ ਕਰ, ਆ ਮੇਰੀ ਗੱਲ ਹੀ ਠੀਕ ਆ, ਤੇਰੀ ਗੱਲ ਠੀਕ ਨਹੀਂ ਹੈ। ਪੁੱਤਰ ਪਿਓ ਨੂੰ ਸਮਝਾਵੇਗਾ ਮੇਰੇ ਰਾਜ ਦੇ ਵਿੱਚ, ਨੂੰਹ ਜਿਹੜੀ ਆ ਸੱਸ ਨੂੰ ਕਹੇਗੀ ਝੂਠੀ ਆ ਇਹ, ਉਹਨਾਂ ਦੀ ਆਪਸ ਵਿੱਚ ਬਣੇਗੀ ਨਹੀਂ, ਉਹ ਪਿਆਰ ਨਹੀਂ ਰਹੇਗਾ, ਇੱਦਾਂ ਦੀ ਕਰਨੀ ਕਰ ਦਿਆਂਗਾ। ਪੁੱਤਰ ਪਿਓ ਦਾ ਘਰ ਵਿੱਚ ਕਲੇਸ਼, ਸੱਸ ਤੇ ਨੂੰਹ ਦੀ ਇਹ ਲੜਾਈ ਨਿੱਕੀਆਂ ਨਿੱਕੀਆਂ ਜਿਹੜੀਆਂ ਅੱਜ ਹੋ ਰਹੀਆਂ ਨੇ, ਤੇ ਹੌਲੀ ਹੌਲੀ ਉਹ ਵੱਡੇ ਪੱਧਰ ਤੇ ਜਾ ਕੇ ਕਿਵੇਂ ਅਦਾਲਤ ਵਿੱਚ ਇੱਕ ਦੂਜੇ ਸਾਹਮਣੇ ਖੜ੍ਹਦੇ ਆ, ਇਹ ਗੱਲ ਕਿਸੇ ਤੋਂ ਲੁਕਵੀਂ ਨਹੀਂ। ਏਡੇ ਘੋਰ ਪਾਪ ਕਰ ਦਿਆਂਗਾ। ਫੇਰ ਕਲਯੁਗ ਨੇ ਇੱਕ ਬਹੁਤ ਵੱਡੀ ਗੱਲ ਆਖੀ ਸਾਧ ਸੰਗਤ ਜੀ, ਕਹਿੰਦਾ ਇੱਥੋਂ ਤੱਕ ਮੈਲਾਪਣ ਹੋ ਜਾਏਗਾ ਲੋਕਾਂ ਦੇ ਵਿੱਚ, ਆਪਦੇ ਗੁਰੂ ਨੂੰ ਲੋਕ ਉਪਦੇਸ਼ ਦੇਣਗੇ।
ਕੁਝ ਸਿੱਖ ਜਿਹੜੇ ਆ ਗੁਰੂ ਨੂੰ ਕਹਿਣਗੇ ਆਹ ਗੱਲ ਸਾਡੀ ਸਹੀ ਆ, ਭਾਵੇਂ ਸਿੱਖੀ ਸਿਧਾਂਤ ਬਣਾਏ ਹੋਏ ਆ, ਪਰ ਫਿਰ ਵੀ ਕਈ ਕਹਿ ਦਿੰਦੇ ਆ ਨਹੀਂ ਜੀ ਚਲੋ ਕੋਈ ਗੱਲ ਨਹੀਂ, ਵਿਆਹ ਦੇ ਵਿੱਚ ਮਾੜੀ ਮੋਟੀ ਸ਼ਰਾਬ ਤਾਂ ਚੱਲ ਹੀ ਜਾਂਦੀ ਹੈ। ਲੋਕਾਂ ਨੂੰ ਖੁਸ਼ ਕਰਨ ਵਾਸਤੇ ਗੁਰੂ ਦੇ ਉਪਦੇਸ਼ ਨੂੰ ਲੋਕ ਕਮਾਉਂਦੇ ਨਹੀਂ। ਸਿੱਖ ਗੁਰੂ ਨੂੰ ਉਪਦੇਸ਼ ਦੇਣਗੇ, ਅਪਵਿੱਤਰ ਅਨਾਜ ਖਾਣਗੇ। ਸਿੱਖ ਉਪਦੇਸ਼ੈ ਗੁਰੂ ਕੋ ਅੰਨ ਪਾਵਨ ਖਾਏ। ਅੱਜ ਜਿਹੜਾ ਰੇਹੜੀਆਂ ਦੇ ਉੱਪਰ, ਹੋਟਲਾਂ ਦੇ ਵਿੱਚ ਭਈਆਂ ਦੁਆਰਾ ਅਪਵਿੱਤਰ ਭੋਜਨ ਤੰਬਾਕੂ ਖਾ ਕੇ ਪਾਨ ਮੂੰਹ ਵਿੱਚ ਰੱਖ ਕੇ ਬਣਾਇਆ ਜਾਂਦਾ, ਲੋਕ ਉਹਨੂੰ ਬੜੇ ਸਵਾਦ ਨਾਲ ਖਾ ਰਹੇ ਆ। ਕਿਵੇਂ ਕਹਿ ਦਾਂਗੇ ਆਪਾਂ ਦਸਵੇਂ ਪਾਤਸ਼ਾਹ ਜੀ ਦੇ ਨਾਲ ਜਿਹੜੇ ਬਚਨ ਹੋਏ ਕਲਯੁਗ ਦੇ ਉਹ ਸੱਚੇ ਨਹੀਂ? ਤੁਸੀਂ ਵੇਖੋ ਅੱਜ ਅਪਵਿੱਤਰ ਭੋਜਨ ਕਿੱਡੀ ਵੱਡੇ ਪੱਧਰ ਤੇ ਵਿਕ ਰਿਹਾ ਤੇ ਉਵੇਂ ਹੀ ਲੋਕ ਖਾ ਕੇ ਬਿਮਾਰ ਹੋ ਰਹੇ ਆ। ਡਾਕਟਰਾਂ ਦੇ ਜਾਓਗੇ ਤੁਹਾਨੂੰ ਨਾ ਇੰਨੀ ਭੀੜ ਮਿਲੇਗੀ, ਇਉਂ ਲੱਗੇਗਾ ਕਿ ਦੁਨੀਆ ਤਾਂ ਇੱਥੇ ਹਸਪਤਾਲਾਂ ਵਿੱਚ ਹੀ ਤੁਰੀ ਫਿਰਦੀ ਹੈ, ਘਰਾਂ ਵਿੱਚ ਲੋਕ ਹੀ ਬੜੇ ਥੋੜ੍ਹੇ ਆ। ਤੇ ਮਹਾਰਾਜ ਨੇ ਆਖਿਆ ਭਾਈ ਹੋਰ ਦੱਸ ਕੀ ਕਰੇਂਗਾ? ਕਲਯੁਗ ਕਹਿੰਦਾ ਮਹਾਰਾਜ ਲੋਕਾਂ ਵਿੱਚ ਆਲਸ ਇੰਨਾ ਪਾ ਦਿਆਂਗਾ, ਇੰਨਾ ਪਾ ਦਿਆਂਗਾ, ਨਹਾਣ ਤਜੈ ਕਾਇਆ ਦੁਖੀ। ਲੋਕ ਨਹਾਉਣਾ ਹੀ ਛੱਡ ਦੇਣਗੇ, ਕਹਿਣਗੇ ਚੱਲ ਅੱਜ ਕੀ, ਕੱਲ੍ਹ ਨੂੰ ਨਹਾ ਲਾਂਗੇ, ਪਰਸੋਂ ਨਹਾ ਲਾਂਗੇ, ਠੰਡ ਬਹੁਤ ਆ, ਅੱਜ ਠੰਡ ਅੱਜ ਰਹਿਣ ਦਿੰਦੇ ਹਾਂ। ਮੂੰਹ ਹੱਥ ਧੋ ਕੇ ਗੁਜ਼ਾਰਾ ਕਰ ਲੈਣਗੇ, ਨਹਾਉਣਾ ਛੱਡ ਦੇਣਗੇ। ਕਹਿਣਗੇ ਸਰੀਰ ਦੁਖੀ ਹੁੰਦਾ, ਠੰਡ ਲੱਗਦੀ ਆ। ਸੁੱਖ ਭਾਲਣਗੇ, ਬੜਾ ਪ੍ਰੇਮ ਧਾਰ ਕੇ ਸਵਾਦੀ ਭੋਜਨ ਖਾਣਗੇ। ਸਵੇਰੇ ਖਾ ਲਿਆ, ਦੁਪਹਿਰੇ ਖਾ ਲਿਆ, ਰਾਤ ਨੂੰ ਖਾ ਲਿਆ, ਕੋਈ ਰੱਬ ਦਾ ਨਾਂ ਨਹੀਂ ਹੋਵੇਗਾ। ਖਾਣਾ ਪੀਣਾ ਸਭ ਯਾਦ ਹੋਵੇਗਾ, ਨਾ ਮੌਤ ਯਾਦ ਹੋਵੇਗੀ, ਨਾ ਗੁਰੂ, ਨਾ ਰੱਬ ਯਾਦ ਹੋਵੇਗਾ। ਇਵੇਂ ਪ੍ਰੀਤ ਜਿਹੜੀ ਆ ਗੁਰੂ ਨਾਲ ਘਟ ਜਾਵੇਗੀ। ਪੇਟ ਪਾਲਣ ਵਾਸਤੇ ਇਹੋ ਜਿਹੇ ਬੰਦਿਆਂ ਦੀ ਸੋਭਾ ਕਰਿਆ ਕਰਨਗੇ ਜਿਹੜੇ ਬੜੇ ਨੀਚ ਹੋਣਗੇ। ਆਪਾਂ ਵੇਖਦੇ ਹਾਂ ਜੀ, ਕਈ ਵਾਰੀ ਮੈਲੇ ਬੰਦੇ ਦੀ, ਮਲੀਨ ਬੰਦੇ ਦੀ ਸਟੇਜਾਂ ਦੇ ਉੱਪਰ ਬੜੀ ਸੋਭਾ ਕੀਤੀ ਜਾਂਦੀ ਹੈ, ਫੋਕੀ ਵਡਿਆਈ ਕੀਤੀ ਜਾਂਦੀ ਹੈ। ਤੇ ਮਹਾਰਾਜ ਜੀ ਕਹਿੰਦੇ ਹੋਰ ਦੱਸ ਕਲਯੁਗ ਕੀ ਕੀ ਤੂੰ ਕਲਾ ਵਰਤਾਵੇਂਗਾ ਆਪਣੀ? ਕਹਿਣ ਲੱਗਾ ਮਰਦਾਂ ਨੂੰ ਤਾਂ ਮੈਂ ਮਾੜੀ ਸੋਚ ਵਿੱਚ ਹੀ ਪਾ ਦਿਆਂਗਾ ਮਹਾਰਾਜ ਸੱਚੇ ਪਾਤਸ਼ਾਹ। ਸਾਰਾ ਦਿਨ ਮਾੜੀਆਂ ਸੋਚਾਂ ਵਿੱਚ ਰਹਿਣਗੇ, ਸੋਚਣਗੇ ਔਰਤਾਂ ਦੇ ਬਾਰੇ ਹੀ, ਉਹਨਾਂ ਦੇ ਅੰਦਰ ਜਿਹੜੇ ਖਿਆਲ ਚੱਲਣਗੇ ਪਰ ਨਾਰੀ ਬਾਰੇ ਹੀ ਚੱਲਣਗੇ। ਕਿਸ ਤਰ੍ਹਾਂ ਕਿਸੇ ਨਾਰੀ ਨੂੰ ਆਪਣੇ ਜਾਲ ਵਿੱਚ ਫਸਾਉਣਾ ਹੈ, ਨਾਰੀ ਦਾ ਭੋਗ ਕਿਵੇਂ ਉਹਨਾਂ ਨੂੰ ਮਿਲ ਜਾਵੇ, ਸਾਰਾ ਦਿਨ ਇਹ ਸੋਚਣਗੇ। ਤੇ ਇਸਤਰੀਆਂ ਵੀ ਘੱਟ ਨਹੀਂ ਹੋਣਗੀਆਂ, ਇਸਤਰੀਆਂ ਵੀ ਇਹਦੇ ਵਿੱਚ ਸਲਾਹਕਾਰ ਬਣ ਜਾਣਗੀਆਂ, ਇਸੇ ਚੀਜ਼ ਵੱਲ ਹੀ ਉਹਨਾਂ ਦਾ ਧਿਆਨ ਹੋਵੇਗਾ। ਕਾਮ ਵਾਸ਼ਨਾ ਦੇ ਇੰਨੇ ਵੱਸ ਵਿੱਚ ਹੋ ਜਾਣਗੇ, ਸਾਰੇ ਕਰਮ ਹੀ ਕਾਮ ਵਾਸ਼ਨਾ ਨੂੰ ਲੈ ਕੇ ਕਰਨਗੇ। ਉਹ ਸਰੀਰਕ ਕਰਮ ਵੀ, ਮਾਨਸਿਕ ਕਰਮ ਵੀ, ਸਾਰਾ ਇਹ ਨਾ ਜਿਹੜੀ ਪਵਿੱਤਰਤਾ ਹੈ ਮਹਾਰਾਜ ਤੁਸੀਂ ਇਹ ਖਾਲਸੇ ਨੂੰ ਜਿਹੜੀ ਰਹਿਤ ਦੇ ਰਹੇ ਹੋ ਇਹ ਭੰਗ ਕਰ ਦਿਆਂਗਾ। ਕਲਯੁਗ ਨੇ ਆਖਿਆ ਜਿਹੜਾ ਪਰ ਇਸਤਰੀ ਨੂੰ ਤੁਸੀਂ ਕਹਿੰਦੇ ਹੋ ਆਪਣੀਆਂ ਮਾਂ ਦੇ ਸਮਾਨ, ਜੇ ਵੱਡੀ ਹੋਵੇ ਉਮਰ ਦੇ ਵਿੱਚ, ਜੇ ਬਰੋਬਰ ਦੀ ਹੋਵੇ ਉਹਨੂੰ ਭੈਣ ਦੇ ਸਮਾਨ, ਛੋਟੀ ਹੋਵੇ ਤੇ ਧੀ ਦੇ ਸਮਾਨ ਕਰਕੇ ਜਾਣਨਾ। ਇੱਦਾਂ ਦੀ ਕਰਨੀ ਨਹੀਂ ਮੈਂ ਹੋਣ ਦਿਆਂਗਾ। ਇਹ ਮਾੜੀਆਂ ਸੋਚਾਂ ਵਿੱਚ ਰਹਿਣਗੇ, ਇਸਤਰੀ ਤੇ ਮਰਦ ਦੋਵੇਂ ਹੀ ਵਿਭਚਾਰੀ ਬਣ ਜਾਣਗੇ। ਸਾਧ ਸੰਗਤ ਜੀ, ਦੇਖੋ, ਕੋਈ ਵੀ ਇਸਤਰੀ ਕੇਵਲ ਕੱਲੀ ਚਰਿੱਤਰਹੀਣ ਨਹੀਂ ਹੋ ਸਕਦੀ ਜਦੋਂ ਤੱਕ ਕੋਈ ਮਰਦ ਨਹੀਂ ਹੋ ਜਾਂਦਾ। ਦੋਹਾਂ ਨੂੰ ਹੀ ਕਲਯੁਗ ਕਹਿ ਰਿਹਾ ਮੈਂ ਮੈਲਾ ਕਰ ਦਿਆਂਗਾ। ਬ੍ਰਾਹਮਣ ਕੀ ਕਰਨਗੇ ਮਹਾਰਾਜ, ਜਿਨ੍ਹਾਂ ਨੂੰ ਸਮਝਿਆ ਜਾਂਦਾ ਬੜੇ ਵਿਦਵਾਨ ਪੜ੍ਹੇ ਲਿਖੇ, ਉਹ ਵੇਦਾਂ ਨੂੰ ਵੇਚ ਦੇਣਗੇ। ਕਹਿਣਗੇ ਆਹ ਪਾਠ ਇੰਨੇ ਵਿੱਚ ਹੀ ਹੋਵੇਗਾ ਜੇ ਕਰਵਾਉਣਾ ਹੈ, ਇਹ ਵੇਦ ਦਾ ਪਾਠ, ਇਹਨੂੰ ਜੇ ਤੁਸੀਂ ਸਿੱਖਿਆ ਲੈਣੀ ਇੰਨੇ ਪੈਸੇ ਲਵਾਂਗਾ ਮੈਂ। ਇੱਦਾਂ ਆਪਦੀ ਜਿਹੜੀ ਵਿੱਦਿਆ ਪੜ੍ਹੀ ਆ ਉਹਨੂੰ ਵੇਚ ਦੇਣਗੇ। ਖੱਤਰੀ ਜ਼ਮੀਨ ਵੇਚ ਦੇਣਗੇ। ਜ਼ਮੀਨਾਂ ਦੇ ਜਿਹੜੇ ਰਾਜੇ ਹੋਣਗੇ, ਜਿਨ੍ਹਾਂ ਨੂੰ ਅਕਾਲ ਪੁਰਖ ਨੇ ਆ ਜ਼ਮੀਨਾਂ ਜਾਇਦਾਦਾਂ ਦਿੱਤੀਆਂ ਹੋਣਗੀਆਂ, ਉਹ ਵੱਧ ਪੈਸੇ ਕਮਾਉਣ ਦੀ ਇੱਛਾ ਰੱਖਣ ਦੇ ਚੱਕਰ ਵਿੱਚ ਇਹਨਾਂ ਨੂੰ ਵੇਚ ਦੇਣਗੇ। ਬਾਣੀਏ ਆਪਦੇ ਘਰਾਂ ਨੂੰ ਵੇਚ ਦੇਣਗੇ, ਸ਼ੂਦਰ ਆਪਦੇ ਪੁੱਤਰਾਂ ਦਾ ਸੌਦਾ ਕਰਨਗੇ। ਇੱਦਾਂ ਘਰ ਵੇਚੇ ਬਣੀਏ ਬਹੁਤ, ਸ਼ੂਦਰ ਵੇਚ ਤੇ ਪੁੱਤਰ, ਵੇਦ ਵੇਚ ਤੇ ਵੇਦ ਧਰ, ਭੂਮ ਵੇਚ ਤੇ ਛਤਰ। ਸਾਧ ਸੰਗਤ ਜੀ, ਇਹ ਗੁਰਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਸਾਰੀ ਵਾਰਤਾਲਾਪ ਦਰਜ ਆ, ਜੋ ਮਹਾਰਾਜ ਜੀ ਨੇ ਆਪ ਆਪਣੇ ਸਿੰਘਾਂ ਨੂੰ ਇਹ ਦੱਸੀ ਸੀ ਵੀ ਕਲਯੁਗ ਦੇ ਨਾਲ ਸਾਡੀ ਇਸ ਤਰ੍ਹਾਂ ਮੁਲਾਕਾਤ ਹੋਈ। ਫਿਰ ਪੁੱਛਿਆ, ਹੋਰ ਦੱਸ ਕਲਯੁਗ ਤੇਰੀ ਕਰਨੀ ਕਿੱਦਾਂ ਦੀ ਹੋਵੇਗੀ? ਕਹਿੰਦਾ ਜੀ, ਕੰਮ ਤੋਂ ਬਿਨਾਂ ਲੋਕ ਬੇਰੁਜ਼ਗਾਰ ਹੋ ਜਾਣਗੇ, ਆਬਾਦੀ ਵੱਧ ਜਾਵੇਗੀ, ਕੰਮ ਨਹੀਂ ਮਿਲੇਗਾ, ਲੋਕ ਜਿਹੜੇ ਆ ਨਾ ਪਖੰਡੀ ਬਣ ਕੇ, ਸਾਧ ਬਣ ਕੇ ਘਰਾਂ ਘਰਾਂ ਵਿੱਚ ਜਾ ਕੇ ਭਿੱਖਿਆ ਮੰਗਣਗੇ। ਹੁਣ ਜਦੋਂ ਕੰਮ ਹੀ ਨਹੀਂ ਮਿਲਦਾ ਤਾਂ ਵਿਹਲਾ ਲਾਣਾ ਕਈ ਸਾਧ ਬਣ ਜਾਣਗੇ। ਸਾਧ ਵੀ ਸੱਚੇ ਸਾਧ ਨਹੀਂ, ਅਸਲ ਸੰਤ ਨਹੀਂ, ਜਿਹੜੇ ਕਰੋੜਾਂ ਪਿੱਛੇ ਕੋਈ ਇੱਕ ਹੁੰਦੇ ਆ। ਕੰਮ ਤੋਂ ਬਿਨਾਂ ਬੇਰੁਜ਼ਗਾਰ ਹੋ ਕੇ ਜਟਾਧਾਰੀ ਬਣ ਜਾਣਗੇ, ਮਿਰਗਛਾਲਾ ਪਹਿਨ ਕੇ ਵਿਸ਼ੇ ਭੋਗਣਗੇ। ਲੋਕਨ ਕੋ ਐਸੇ ਕਹੈ ਸੰਤ ਸੰਗ ਹੈ ਭਾਗ। ਲੋਕਾਂ ਨੂੰ ਤਾਂ ਕਹਿਣਗੇ ਸਾਧ ਸੰਗਤ ਕਰਮਾਂ ਨਾਲ ਮਿਲਦੀ ਆ, ਪਰ ਆਪਦੀ ਕਰਨੀ ਉਹਨਾਂ ਦੀ ਬੜੀ ਮੈਲੀ ਹੋਵੇਗੀ, ਆਪ ਨਰਕਾਂ ਨੂੰ ਭੋਗਣਗੇ। ਸਾਧ ਸੰਗਤ ਜੀ, ਇਸ ਤਰ੍ਹਾਂ ਕਲਯੁਗ ਕਹਿ ਰਿਹਾ, ਲੋਕਾਂ ਨਾਲ ਬਚਨ ਕਰਨਗੇ, ਗਿਆਨ ਦੀਆਂ ਗੱਲਾਂ ਕਰਨਗੇ, ਸਿਰ ਮਾਰਨਗੇ, ਅੱਥਰੂ ਕਰਨਗੇ, ਕਪਟੀ ਬੜੇ ਚੰਗੇ ਲੱਗਣਗੇ। ਲੋਕਾਂ ਨੂੰ ਵੀ ਇਹ ਚੰਗੇ ਲੱਗਣਗੇ, ਅਸਲ ਸਾਧੂ ਸੰਤ ਦੀ ਪਛਾਣ ਨਹੀਂ ਆ ਸਕੇਗੀ। ਪਖੰਡ ਇੰਨਾ ਫੈਲਾ ਦੇਵਾਂਗਾ, ਅੰਧ ਵਿਸ਼ਵਾਸ ਇੰਨਾ ਹੋ ਜਾਵੇਗਾ ਮਹਾਰਾਜ ਜੀ, ਇਹ ਲੋਕਾਂ ਨੂੰ ਪਤਾ ਹੀ ਨਹੀਂ ਲੱਗੇਗਾ ਸੱਚਾ ਸੰਤ ਕਿਹੜਾ ਹੈ। ਸਾਧ ਸੰਗਤ ਜੀ, ਫੇਰ ਉੱਥੇ ਕਲਯੁਗ ਨੇ ਜੋ ਔਰਤਾਂ ਦੇ ਬਾਰੇ ਵਿਚਾਰ ਦੱਸੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੀਬੀਆਂ ਦਾ ਕੀ ਹਾਲ ਹੋਵੇਗਾ ਕਲਯੁਗ ਦੇ ਵਿੱਚ, ਉਹ ਬੜਾ ਹੈਰਾਨੀਜਨਕ ਆ।
ਤੇ ਅੱਜ ਹੋ ਵੀ ਰਿਹਾ। ਕਲਯੁਗ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀ ਦੇਖੋ, ਗਰਭ ਗਰਾਵੈ ਰੰਡ ਕਾ, ਸੁਭੱਗਾ ਹੋਏ ਨਾ ਗਰਭ। ਜਿਹੜੀਆਂ ਅਣਵਿਆਹੀਆਂ ਔਰਤਾਂ ਹੋਣਗੀਆਂ, ਬੀਬੀਆਂ ਹੋਣਗੀਆਂ, ਕੁਆਰੀਆਂ, ਉਹਨਾਂ ਨੂੰ ਆਪਦਾ ਗਰਭ ਜਿਹੜਾ ਹੈ ਉਹ ਗਿਰਾਉਣਾ ਪਵੇਗਾ। ਭਾਵ ਕਿ ਉਹ ਜਦੋਂ ਵਿਭਚਾਰ ਕਰਨਗੀਆਂ, ਗਰਭਵਤੀ ਹੋ ਜਾਣਗੀਆਂ, ਫਿਰ ਉਹਨਾਂ ਨੂੰ ਗਰਭਪਾਤ ਕਰਵਾਉਣਾ ਪਵੇਗਾ। ਤੇ ਜਿਹੜੀਆਂ ਵਿਆਹੀਆਂ ਹੋਣਗੀਆਂ, ਸੁਹਾਗਣਾਂ ਹੋਣਗੀਆਂ, ਉਹਨਾਂ ਨੂੰ ਗਰਭ ਨਹੀਂ ਹੋਵੇਗਾ। ਇਸ ਤਰ੍ਹਾਂ ਦੀ ਮੈਂ ਰੀਤੀ ਕਰ ਦਿਆਂਗਾ ਕਿ ਉਹਨਾਂ ਦੇ ਘਰ ਵਿੱਚ ਵੰਸ਼ ਨਹੀਂ ਉਹਨਾਂ ਦੀ ਵਧੇਗੀ। ਬਹੁਤ ਹੀਲੇ ਵਸੀਲੇ ਲੋਕ ਕਰਕੇ ਹੰਭ ਹਾਰ ਜਾਣਗੇ, ਪਰ ਸੁਹਾਗਣਾਂ ਨੂੰ ਗਰਭ ਨਹੀਂ ਹੋਵੇਗਾ। ਇਸ ਤਰ੍ਹਾਂ ਦੀ ਮੈਂ ਰੀਤੀ ਕਰ ਦਿਆਂਗਾ। ਲੋਕ ਜਿਹੜੇ ਹਨ, ਭੂਤ ਪ੍ਰੇਤ ਸੇਵਨ ਕਰੈ ਅਤੇ ਨਹਿ ਸਿਮਰੈ ਸ੍ਰੀ ਪ੍ਰਭ। ਲੋਕ ਭੂਤਾਂ ਪ੍ਰੇਤਾਂ ਇਹਨਾਂ ਜਾਦੂ ਟੂਣਿਆਂ ਦੇ ਵਿੱਚ ਫਸ ਜਾਣਗੇ, ਰੱਬ ਦਾ ਸਿਮਰਨ ਨਹੀਂ ਕਰਨਗੇ। ਮਹਾਰਾਜ ਜੀ, ਜੇ ਕੋਈ ਚੰਗਾ ਕੰਮ ਕਰਨਾ ਚਾਹੇਗਾ, ਉਹਦੇ ਵਿੱਚ ਬੜੇ ਵਿਘਨ ਪਿਆ ਕਰਨਗੇ, ਪਰ ਜੇ ਕੋਈ ਮਾੜਾ ਕੰਮ ਕਰਨਾ ਚਾਹਵੇਗਾ, ਜਦੇ ਹੀ ਹੋ ਜਾਵੇਗਾ। ਚਾਹਤ ਵਾਲੇ ਕੰਮ ਜਿਹੜੇ ਆ ਨਾ, ਉਹ ਨਹੀਂ ਹੋਣਗੇ। ਜੇ ਕੋਈ ਇੱਛਾ ਕਰੇਗਾ ਸ਼ੁਭ ਕੰਮ ਕਰਨ ਦੀ, ਲੋਕ ਆ ਕੇ ਉਹਨੂੰ ਰੋਕ ਦਿਆ ਕਰਨਗੇ। ਅੱਜ ਕੋਈ ਪਿੰਡ ਦੇ ਵਿੱਚ ਚੰਗਾ ਕੰਮ ਕਰਨ ਲੱਗੇ, ਸਾਧ ਸੰਗਤ ਜੀ ਸੱਚ ਕਰਕੇ ਜਾਣਿਓ, ਇਹੀ ਕਲਯੁਗ ਦਾ ਪ੍ਰਭਾਵ ਆ ਵੀ ਲੋਕ ਉਹਦੀਆਂ ਲੱਤਾਂ ਖਿੱਚਣ ਲੱਗ ਜਾਂਦੇ ਆ। ਚੰਗਾ ਕੰਮ ਕੋਈ ਕਰਨ ਦੀ ਇੱਛਾ ਕਰੇਗਾ, ਬਹੁਤ ਵਿਘਨ ਪੈਣਗੇ, ਤੇ ਮਾੜਾ ਕੰਮ ਕੋਈ ਕਰੇਗਾ ਤੇ ਝੱਟ ਹੀ ਹੋ ਜਾਵੇਗਾ। ਅੱਜ ਸਾਧ ਸੰਗਤ ਕਰਨੀ ਹੋਵੇ, ਸਾਧ ਸੰਗਤ ਜੀ, ਕੋਈ ਰੱਬ ਦਾ ਪਿਆਰਾ ਆਇਆ ਹੋਵੇ, ਉੱਥੇ ਤਾਂ ਆਪਾਂ ਵੇਖਦੇ ਹਾਂ ਬੜੀ ਥੋੜ੍ਹੀ ਸੰਗਤ ਹੁੰਦੀ ਆ, ਪਰ ਪਿੰਡ ਦੇ ਵਿੱਚ ਕੋਈ ਨੱਚਣ ਵਾਲੀ ਗਾਉਣ ਵਾਲੀ ਲੱਗੀ ਹੋਵੇ ਕਿਧਰੇ, ਤੇ ਆਪਾਂ ਵੇਖਦੇ ਹਾਂ ਲੋਕਾਂ ਦੀ ਕਿੰਨੀ ਉੱਥੇ ਭੀੜ ਹੋ ਜਾਂਦੀ ਹੈ। ਇਸ ਤਰ੍ਹਾਂ ਦੀ ਆਖਿਆ ਮਹਾਰਾਜ ਮੈਂ ਕਰਨੀ ਕਰ ਦਿਆਂਗਾ। ਸ਼ੁਭ ਕੰਮ ਦੀ ਇੱਛਾ ਵਿੱਚ ਬਹੁਤ ਵਿਘਨ ਪੈਣਗੇ, ਨਾਮ ਜਪਣ ਤੋਂ ਲੋਕ ਟਾਲ ਮਟੋਲੇ ਕਰਿਆ ਕਰਨਗੇ, ਬੁਰੇ ਕੰਮ ਨੂੰ ਜਲਦ ਹੀ ਕਰ ਦੇਣਗੇ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਨਾਮ ਜਪਣ ਵੇਲੇ ਬੰਦਾ ਕਹੇਗਾ ਮੈਨੂੰ ਤਾਂ ਨੀਂਦ ਆਉਂਦੀ ਆ, ਤੇ ਜਦੋਂ ਗੱਲਾਂ ਕਰਨੀਆਂ ਹੋਣਗੀਆਂ, ਨਿੰਦਿਆ ਚੁਗਲੀ ਕਰਨੀ ਹੋਵੇਗੀ, ਉਦੋਂ ਉਹਨੂੰ ਸਮੇਂ ਦਾ ਪਤਾ ਨਹੀਂ ਲੱਗੇਗਾ। ਤੇ ਜਦੋਂ ਨਾਮ ਜਪੇਗਾ, ਉਦੋਂ ਉਹਨੂੰ ਸਮਾਂ ਇਉਂ ਲੱਗੇਗਾ ਵੀ ਬਹੁਤ ਜ਼ਿਆਦਾ ਹੋ ਗਿਆ। ਇਵੇਂ ਮਨ ਜਿਹੜਾ ਬੰਦੇ ਦਾ ਕਪਟੀ ਹੋ ਜਾਵੇਗਾ। ਮਿੱਤਰ ਕਰੇ ਅਤਿ ਸ਼ਤਰਤਾ, ਸ਼ਤਰ ਮੀਤ ਕਾ ਕਾਮ। ਦੇਖੋ ਕਲਯੁਗ ਦੀ ਐਸੀ ਕਰਨੀ, ਮਿੱਤਰ ਜਿਹੜੇ ਆ ਬਹੁਤ ਵੈਰ ਕਮਾਉਣਗੇ। ਜਦੋਂ ਵੀ ਬੰਦੇ ਨੂੰ ਕੋਈ ਡੋਬਦਾ, ਉਹਦਾ ਜਾਣੂ ਹੀ ਡੋਬਦਾ ਹੈ। ਇਸ ਕਰਕੇ ਕਿਹਾ ਜਾਂਦਾ, ਆਪਦੀ ਜ਼ਿੰਦਗੀ ਦੇ ਰਾਜ਼ ਜਦੋਂ ਆਪਾਂ ਕਿਸੇ ਮਿੱਤਰ ਨੂੰ ਦੱਸ ਦਿੰਨੇ ਆ, ਤੇ ਜਿਹੜਾ ਗੂੜ੍ਹਾ ਮਿੱਤਰ ਹੋਵੇ ਉਹੀ ਫਿਰ ਦੁਸ਼ਮਣੀ ਵੀ ਉਹ ਉੱਦਾਂ ਦੀ ਨਿਭਾਉਂਦਾ।
ਫਿਰ ਉਹ ਆਪਣੇ ਭੇਤ ਜਾਣ ਲੈਂਦਾ, ਆਪਾਂ ਨੂੰ ਨੁਕਸਾਨ ਪਹੁੰਚਾਉਂਦਾ। ਉਹ ਘਰ ਦਾ ਭੇਤੀ ਲੰਕਾ ਢਾਏ, ਐਵੇਂ ਨਹੀਂ ਕਹਾਵਤ ਬਣੀ ਸਾਧ ਸੰਗਤ ਜੀ, ਤੱਤ ਕੱਢੇ ਹੋਏ ਆ। ਕਲਯੁਗ ਕਹਿਣ ਲੱਗਾ, ਮਹਾਰਾਜ ਮਿੱਤਰ ਬਹੁਤ ਵੈਰ ਕਮਾਉਣਗੇ, ਲੱਗਣਗੇ ਮੇਰੇ ਮਿੱਤਰ ਆ, ਪਰ ਹੋਣਗੇ ਦੁਸ਼ਮਣ, ਤੇ ਵੈਰੀ ਮਿੱਤਰ ਦਾ ਕੰਮ ਕਰ ਜਾਵੇਗਾ। ਮਿੱਤਰ ਵੈਰੀ ਦਾ ਕੰਮ ਕਰੇਗਾ, ਵੈਰੀ ਮਿੱਤਰ ਦਾ ਕੰਮ ਕਰੇਗਾ, ਉਲਟੀ ਰੀਤੀ ਮੈਂ ਕਰ ਦਿਆਂਗਾ। ਫਿਰ ਮਹਾਰਾਜ ਕਹਿੰਦੇ, ਭਾਈ ਤੂੰ ਤਾਂ ਇਸ ਤਰ੍ਹਾਂ ਗੱਲਾਂ ਕਰਦਾ ਜਿਵੇਂ ਨਟ ਪੰਥੀ ਹੁੰਨਾ, ਜਿਵੇਂ ਕੋਈ ਬਾਜੀਗਰ ਬਾਜੀਆਂ ਪਾਉਂਦਾ, ਤੂੰ ਤਾਂ ਇਸ ਤਰ੍ਹਾਂ ਕਰੇਗਾ। ਸਾਡੇ ਪੰਥ ਦੇ ਵਿੱਚ ਤਾਂ ਨਾਮ ਤੇ ਦਾਨ ਨੇ ਪ੍ਰਧਾਨ ਹੋਣਾ, ਫਿਰ ਸਾਡਾ ਮੇਲ ਮਹਾਰਾਜ ਕਹਿੰਦੇ ਭਾਈ ਨਹੀਂ ਹੋ ਸਕਦਾ। ਕਲਯੁਗ ਨੂੰ ਸਤਿਗੁਰੂ ਕਲਗੀਧਰ ਪਾਤਸ਼ਾਹ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਕਹਿ ਰਹੇ ਆ ਵੀ ਤੂੰ ਤਾਂ ਨਟ ਵਾਂਗ ਭਾਈ ਇਹ ਨਾਟਕ ਦਿਖਾ ਰਿਹਾ ਆਪਦੇ ਅਚਰਜ, ਪਰ ਸਾਡੇ ਪੰਥ ਵਿੱਚ ਤਾਂ ਇੱਦਾਂ ਦੀ ਗੱਲ ਨਹੀਂ ਹੋਵੇਗੀ। ਉੱਥੇ ਤਾਂ ਕੇਵਲ ਨਾਮ, ਨਾਨਕ ਕੈ ਘਰ ਕੇਵਲ ਨਾਮ ਤੇ ਦਾਨ ਤੇ ਉਹ ਸੂਰਮਤਾਈ ਤੇ ਉਹ ਸ਼ੁੱਧਤਾ ਅਸੀਂ ਆਪਦੇ ਸਿੰਘਾਂ ਨੂੰ ਦੇਣੀ ਆ, ਆਪਦੇ ਖਾਲਸੇ ਨੂੰ। ਸਾਡਾ ਤੇਰੇ ਨਾਲ ਭਾਈ ਮੇਲ ਨਹੀਂ ਹੋ ਸਕਦਾ। ਫੇਰ ਜਦੋਂ ਇਹ ਬਚਨ ਸਤਿਗੁਰੂ ਮਹਾਰਾਜ ਨੇ ਕਹੇ ਆ, ਕਲਯੁਗ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਸਾਡੇ ਪ੍ਰਗਟ ਹੋਣ ਦੀ ਪਹਿਲਾਂ ਗੱਲ ਸੁਣੋ, ਮੈਂ ਪ੍ਰਗਟ ਕਿੱਥੋਂ ਹੋਇਆ? ਭਾਵੇਂ ਤੁਸੀਂ ਅੰਤਰਜਾਮੀ ਹੋ, ਪਰ ਮੈਂ ਆਪਦੀ ਮੁੱਢਲੀ ਕਥਾ ਸੁਣਾਉਣੀ ਚਾਹੁੰਦਾ, ਮਹਾਰਾਜ ਕਿਰਪਾ ਕਰੋ। ਗੁਰੂ ਸਾਹਿਬ ਨੇ ਆਗਿਆ ਦੇ ਦਿੱਤੀ ਤੇ ਭਾਈ ਗੁਰਬਖਸ਼ ਸਿੰਘ ਜੀ ਜਦੋਂ ਇਹ ਸਾਰਾ ਕਲਨਾਮਾ ਭਾਈ ਸਾਹਿਬ ਸਿੰਘ ਲਿਖਾਰੀ ਨੂੰ ਕਹਿ ਰਹੇ ਆ ਕਿ ਸਤਿਗੁਰੂ ਮਹਾਰਾਜ ਨੇ ਸਾਨੂੰ ਬਚਨ ਕੀਤੇ ਸੀ ਕਿ ਇਹ ਕਲਨਾਮਾ ਅਸੀਂ ਤੁਹਾਨੂੰ ਦੇ ਰਹੇ ਹਾਂ। ਭਾਈ ਗੁਰਬਖਸ਼ ਸਿੰਘ ਜੀ ਕਹਿਣ ਲੱਗੇ, ਜਿਵੇਂ ਜਿਵੇਂ ਸਤਿਗੁਰੂ ਮਹਾਰਾਜ ਨੇ ਮੈਨੂੰ ਇਹ ਸੁਣਾਈ ਸੀ ਇਹ ਵਾਰਤਾਲਾਪ, ਹੇ ਸਾਹਿਬ ਸਿੰਘ ਜੀ ਲਿਖਾਰੀ ਜੀ, ਉਵੇਂ ਮੈਂ ਆਪ ਜੀ ਨੂੰ ਸੁਣਾਉਂਦਾ ਹਾਂ। ਜਦੋਂ ਮਹਾਰਾਜ ਜੀ ਮੈਨੂੰ ਬ੍ਰਹਮਾ ਜੀ ਨੇ ਬੁਲਾਇਆ ਤੇ ਆਖਣਾ ਕਿਹਾ ਕਿ ਮੇਰੇ ਤੋਂ ਹੀ ਤੇਰੀ ਉਤਪਤੀ ਹੋਈ ਆ, ਹੁਣ ਧਿਆਨ ਦੇ ਨਾਲ ਸੁਣਨਾ ਕਰ ਕੀ ਕੀ ਹੋਵੇਗਾ ਕਲਯੁਗ ਦੇ ਵਿੱਚ, ਕੀ ਕੀ ਹੋਵੇਗਾ। ਬ੍ਰਹਮਾ ਨੇ ਮੈਨੂੰ ਸਮਝਾਇਆ, ਪੁੱਤਰ ਜਦੋਂ ਤੇਰਾ ਰਾਜ ਸਮਾਜ ਹੋਵੇਗਾ ਉਦੋਂ ਇੱਕ ਨਾਮ ਦਾ ਬੀਜ ਹੀ ਫਲੀਭੂਤ ਹੋਵੇਗਾ। ਮੈਂ ਬ੍ਰਹਮਾ ਜੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਸੀ, ਦੱਸੋ ਕਿਵੇਂ ਕੀ ਕੀ ਹੋਣਾ। ਹੱਸ ਕੇ ਬ੍ਰਹਮਾ ਜੀ ਨੇ ਬਚਨ ਕੀਤੇ, ਦੇਖ ਪਾਪ ਤੇ ਪੁੰਨ ਜਿਹੜਾ ਵੀ ਆਪਣੇ ਘਰ ਕਰੇਗਾ, ਆਪਣੇ ਸਰੀਰ ਉੱਪਰ ਕਰੇਗਾ, ਆਪ ਹੀ ਭੋਗੇਗਾ ਕਲਯੁਗ ਦੇ ਵਿੱਚ। ਇਹ ਨਹੀਂ ਸਤਯੁਗ ਦੇ ਵਾਂਗ ਕਰੇਗਾ ਕੋਈ, ਫਲ ਮਿਲੇਗਾ ਕਿਸੇ ਨੂੰ। ਇਹ ਤਾਂ ਕਲਯੁਗ ਦੀ ਨਿਸ਼ਾਨੀ ਆ ਜੀ, ਆਪ ਬੀਜ ਕੇ ਹੀ ਆਪੇ ਖਾਣਾ। ਸੋ ਇਹਦੇ ਵਿੱਚ ਜਿਹੜੀ ਉਮਰ ਆ ਬੰਦੇ ਦੀ ਘਟ ਜਾਵੇਗੀ।
ਉਮਰ ਇਤਨੀ ਘਟ ਜਾਵੇਗੀ, ਘਟਦੀ ਘਟਦੀ ਸਿਰਫ 100 ਸਾਲ ਦੀ ਰਹਿ ਜਾਵੇਗੀ। ਪਰ ਇਹਦੇ ਵਿੱਚ ਜਿਹੜੇ ਬੀਜ ਆ, ਜੋ ਬੰਦਾ ਬੀਜੇਗਾ ਦੁੱਗਣਾ ਹੋ ਕੇ ਮਿਲੇਗਾ। ਕਿਸੇ ਨੂੰ ਆਪਾਂ ਖੁਸ਼ੀ ਦਿੰਨੇ ਸਾਧ ਸੰਗਤ ਜੀ, ਦੁੱਗਣੀ ਹੋ ਕੇ ਵਾਪਸ ਆਵੇਗੀ। ਕਿਸੇ ਨੂੰ ਆਪਾਂ ਦੁੱਖ ਦੇਵਾਂਗੇ, ਉਹ ਅਨੰਤ ਗੁਣਾ ਹੋ ਕੇ, ਦੁੱਗਣਾ ਹੋ ਕੇ ਸਾਡੇ ਕੋਲ ਆਵੇਗਾ। ਇੱਦਾਂ ਇਹਨੂੰ ਜਾਣੋ। ਕਲਯੁਗ ਦਾ ਇਹ ਧਰਮ ਹੀ ਆ, ਨਿਆਂ ਹੀ ਆ ਕਿ ਜਦੋਂ ਆਪਾਂ ਇੱਕ ਹੱਥ ਨਾਲ ਕੋਈ ਕਰਮ ਕਰਦੇ ਹਾਂ, ਫਿਰ ਕੀਤੇ ਹੋਏ ਉਹਦੇ ਕਰਮ ਦੀ ਸਜ਼ਾ ਉਸੇ ਹੱਥ ਨੂੰ ਹੀ ਮਿਲਦੀ ਆ। ਇਹ ਕਰ ਕਰੇ ਸੋ ਇਹ ਕਰ ਪਾਏ, ਇੱਕ ਘੜੀ ਮੁਹੱਤ ਨਾ ਲੱਗੈ। ਜੋ ਕੁਝ ਬੰਦਾ ਇਹ ਹੱਥ ਨਾਲ ਕਰਦਾ ਜਾਂ ਮਾਨਸਿਕ ਸਿੱਟਾ ਕਈ ਵਾਰੀ ਇਹ ਨਿਕਲਦਾ ਹੈ ਕੀਤੇ ਵਿਚਾਰਾਂ ਦਾ, ਤੇ ਜੋ ਕੁਝ ਇਹ ਹੱਥ ਕਰਦਾ ਉਹਦਾ ਫਲ ਉਹਨੂੰ ਮਿਲਦਾ ਹੀ ਆ। ਚਾਰੇ ਯੁੱਗ ਮੈਂ ਸੋਧਿਆ ਬਿਨ ਸੰਗਤ ਹੰਕਾਰ ਨਾ ਭੱਗੈ। ਚਾਰਾਂ ਯੁੱਗਾਂ ਨੂੰ ਤੁਸੀਂ ਵਰਣਨ ਕਰਕੇ ਦੇਖ ਲਓ, ਸਾਧ ਸੰਗਤ ਤੋਂ ਬਿਨਾਂ ਬੰਦੇ ਦਾ ਹੰਕਾਰ ਨਹੀਂ ਟੁੱਟਦਾ। ਇਵੇਂ ਕਲਯੁਗ, ਤੇਰੇ ਯੁੱਗ ਦੇ ਵਿੱਚ ਜਿਹੜੇ ਨਾਮ ਜਪਣਗੇ, ਬਾਣੀ ਪੜ੍ਹਨਗੇ, ਉਹਨਾਂ ਦਾ ਹੰਕਾਰ, ਉਹਨਾਂ ਦੀ ਦੁਬਿਧਾ ਦੂਰ ਹੋਵੇਗੀ, ਬਾਕੀਆਂ ਦਾ ਮਨ ਭਟਕਦਾ ਰਹੇਗਾ। ਫਿਰ ਬ੍ਰਹਮਾ ਕਹਿਣ ਲੱਗਾ, ਕਲਯੁਗ ਦੇਖ, ਤੇਰੇ ਰਾਜ ਵਿੱਚ ਦੇਵੀ ਦੇਵਤਿਆਂ ਦੀ ਜਿਹੜੀ ਪੂਜਾ ਪਿੱਛੇ ਹੁੰਦੀ ਰਹੀ ਆ, ਉਹਨਾਂ ਨੂੰ ਮੈਂ ਵਰਜ ਦੇਵਾਂਗਾ, ਸਾਰੇ ਦੇਵਤਿਆਂ ਨੂੰ। ਜਿਵੇਂ ਇੱਛਾ ਹੋਵੇ ਤਿਵੇਂ ਵਰਤਾਰਾ ਕਰੀਂ, ਨਾਮ ਮਹਾਤਮ ਗੱਜ ਕੇ ਸੁਣਾਈਂ। ਤੇਰਾ ਬੜਾ ਰਾਜ ਹੋਵੇਗਾ, ਜੋ ਤੂੰ ਬਚਨ ਕਹੇ ਆ ਸਾਰੇ ਸਿੱਧ ਹੋ ਜਾਣਗੇ। ਇਹ ਯੁੱਗ ਦੀ ਇਹ ਵਿਸ਼ੇਸ਼ਤਾ ਹੋਵੇਗੀ। ਬ੍ਰਹਮਾ ਨੇ ਆਖਿਆ, ਕਲਯੁਗ ਤੇਰੇ ਯੁੱਗ ਦੇ ਵਿੱਚ ਇਸ ਤਰ੍ਹਾਂ ਕਰਨੀ ਥੋੜ੍ਹੀ ਤੇ ਫਲ ਵੱਧ ਪ੍ਰਾਪਤ ਹੋਵੇਗਾ। ਜਿਵੇਂ ਕਿ ਕੋਈ ਲੱਕੜਹਾਰਾ ਸਾਰਾ ਦਿਨ ਜੰਗਲ ਵਿੱਚ ਜਾ ਕੇ ਲੱਕੜਾਂ ਕੱਟਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ, ਪਰ ਜਦੋਂ ਆ ਕੇ ਵੇਚਦਾ ਉਹਨਾਂ ਲੱਕੜਾਂ ਦੇ ਹੀ ਉਹਨੂੰ ਮਿਹਨਤ ਬੜੀ ਥੋੜ੍ਹੀ ਮਿਲਦੀ ਹੈ। ਪਰ ਸੁਨਿਆਰਾ ਸੋਨੇ ਦਾ ਕੰਮ ਕਰਦਾ ਤੇ ਬੈਠ ਕੇ ਹੀ ਕਰਦਾ, ਛਾਵੇਂ ਬਹਿ ਕੇ ਆਪਦੀ ਦੁਕਾਨ ਵਿੱਚ ਕਰਦਾ, ਪਰ ਉਹਦੀ ਕਰਨੀ ਦਾ ਫਲ ਜ਼ਿਆਦਾ ਮਿਲਦਾ ਉਹਨੂੰ ਸਾਧ ਸੰਗਤ ਜੀ। ਤੇ ਇਹ ਗੱਲ ਫਿਰ ਬ੍ਰਹਮਾ ਨੇ ਆਖੀ, ਨਾਮ ਦੀ ਥੋੜ੍ਹੀ ਕਰਨੀ ਦਾ ਵੀ ਫਲ ਬਹੁਤ ਮਿਲ ਜਾਵੇਗਾ। ਕੋਈ ਨਾਮ ਥੋੜ੍ਹਾ ਜਿਹਾ ਵੀ ਜਪੇ ਕਲਯੁਗ ਦੇ ਵਿੱਚ, ਅਬ ਕੱਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ। ਸਾਧ ਸੰਗਤ ਜੀ, ਜੇ ਕਲਯੁਗ ਆ ਗਿਆ ਕੀ ਕਰਨਾ ਚਾਹੀਦਾ? ਇੱਕ ਰੱਬ ਦੇ ਨਾਮ ਨੂੰ ਹੀ ਬੀਜੋ ਜੀ, ਨਹੀਂ ਹੋਰ ਕੁਝ ਬੀਜਣ ਦਾ ਸਮਾਂ ਨਹੀਂ। ਮਨੁੱਖਾ ਜਨਮ ਤੋਂ ਬਿਨਾਂ ਨਾਮ ਬੀਜਣ ਦਾ ਕੋਈ ਹੋਰ ਸਮਾਂ ਹੈ ਹੀ ਨਹੀਂ। ਹੁਣ ਜਨਮ ਮਿਲ ਗਿਆ, ਕੀ ਕਰੀਏ? ਬੰਦਗੀ ਕਰੋ ਭਾਈ। ਥੋੜ੍ਹੀ ਜਿਹੀ ਵੀ ਬੰਦਗੀ ਕੋਈ ਕਰ ਲਵੇਗਾ ਕਲਯੁਗ ਦੇ ਵਿੱਚ, ਉਹ ਥੋੜ੍ਹੀ ਕਰਨੀ ਦਾ ਵੀ ਬਹੁਤ ਫਲ ਮਿਲ ਜਾਵੇਗਾ। ਥੋੜ੍ਹੀ ਕਰਨੀ ਫਲ ਅਧਿਕ, ਤੀਨ ਰਾਖਿਓ ਸਾਚ। ਇਸੇ ਕਰਕੇ ਤਾਂ ਸਤਿਗੁਰੂ ਦੀ ਬਾਣੀ ਵਿੱਚ ਵੀ ਇਹਨੂੰ ਧੰਨ ਧੰਨ ਕਲਯੁਗ ਨਾਨਕਾ, ਜੇ ਚੱਲੇ ਸਤਿਗੁਰ ਭਾਏ। ਇਹ ਮੁਬਾਰਕ ਆ, ਇਹ ਕਾਲੇ ਯੁੱਗ ਦੇ ਅੰਦਰ ਜਿਹੜੇ ਗੁਰੂ ਦੇ ਦੱਸੇ ਮਾਰਗ ਤੇ ਤੁਰਦੇ ਆ, ਉਹ ਸਾਰਾ ਕੁਝ ਹੀ ਪਾ ਲੈਂਦੇ ਆ, ਉਹ ਸੋਭਾ ਖੱਟਦੇ ਆ।
ਜਿਹੜੇ ਕਲਯੁਗ ਦੇ ਵਿੱਚ ਲੋਕਾਂ ਤੇ ਇੱਕ ਦੂਜੇ ਤੇ ਭਰੋਸਾ ਕਰਨਗੇ, ਉਹਨਾਂ ਨੂੰ ਨਿਰਾਸ਼ ਹੋਣਾ ਪਵੇਗਾ। ਜਿਹੜੇ ਕੇਵਲ ਰੱਬ ਦੇ ਨਾਮ ਤੇ ਭਰੋਸਾ ਕਰਨਗੇ, ਹਰੀ ਉੱਤੇ ਆਸਾਂ ਰੱਖਣਗੇ, ਉਹਨਾਂ ਦਾ ਜਪਿਆ ਨਾਮ, ਕੀਤਾ ਸਿਮਰਨ ਸਫਲ ਹੋ ਜਾਵੇਗਾ। ਇਹ ਭਗਤੀ ਭਾਵ ਹੋ ਕੇ ਜਿਹੜਾ ਤਨ ਮਨ ਅਰਪਣ ਕਰ ਦੇਵੇਗਾ, ਤੇ ਸਾਧ ਸੰਗਤ ਜੀ, ਬ੍ਰਹਮਾ ਨੇ ਆਖਿਆ ਤੂੰ ਉਹਦੇ ਅੱਗੇ ਬੇਵਸ ਹੋ ਜਾਵੇਂਗਾ, ਤੇਰਾ ਜ਼ੋਰ ਨਹੀਂ ਚੱਲੇਗਾ, ਤੇਰਾ ਉਹਨਾਂ ਉੱਪਰ ਪ੍ਰਭਾਵ ਨਹੀਂ ਪੈ ਸਕੇਗਾ ਜਿਹੜੇ ਸਮਰਪਿਤ ਹੋ ਜਾਣਗੇ ਅਕਾਲ ਪੁਰਖ ਨੂੰ। ਹੋਰ ਸਾਰੇ ਆਸਰੇ ਛੱਡ ਕੇ ਜਿਹੜੇ ਨਾਮ ਦੇ ਨਾਲ ਪ੍ਰੀਤ ਪਾਉਣਗੇ, ਉਹਨਾਂ ਉੱਪਰ ਸਤਿਗੁਰੂ ਦੀ ਅਕਾਲ ਪੁਰਖ ਦੀ ਰਹਿਮਤ ਹੋਵੇਗੀ, ਜਨਮ ਮਰਨ ਦੇ ਬੰਧਨਾਂ ਤੋਂ ਮੁਕਤ ਹੋ ਜਾਣਗੇ। ਤੇ ਵੱਡੀ ਗੱਲ ਇਹ ਆ, ਆਪਣੀ ਨਾਰੀ ਸੱਚ ਬ੍ਰਿਤ ਖਾਜ ਅਖਾਜੀ ਬ੍ਰਿਤ। ਹੇ ਕਲਯੁਗ ਪੁੱਤਰ, ਤੇਰੇ ਯੁੱਗ ਦੇ ਵਿੱਚ ਯਾਦ ਰੱਖੀਂ, ਜਿਹੜੀ ਇਸਤਰੀ ਪਤੀਬ੍ਰਤਾ ਹੋਵੇਗੀ ਤੇ ਜਿਹੜਾ ਪਤੀ ਆਪਣੀ ਪਤਨੀ ਨਾਲ ਇਮਾਨਦਾਰੀ ਦਾ ਰਿਸ਼ਤਾ ਰੱਖੇਗਾ, ਸੱਚ ਦੀ ਵਿਚਾਰ ਕਰੇਗਾ, ਇਹ ਵਿਚਾਰੇਗਾ ਵੀ ਕੀ ਖਾਣਾ, ਕੀ ਨਹੀਂ ਖਾਣਾ, ਕੀ ਖਾਣ ਯੋਗ ਆ, ਕੀ ਨਹੀਂ ਖਾਣਾ। ਹੁਣ ਕੁਝ ਲੋਕ ਆ ਜਿਹੜੇ ਇਸ ਤਰ੍ਹਾਂ ਕਰਦੇ ਆ ਸਾਧ ਸੰਗਤ ਜੀ, ਜਿਹੜੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ ਖਾਈ ਜਾਂਦੇ ਆ। ਨਾਲੇ ਉਹਨਾਂ ਨੂੰ ਪਤਾ ਕਿ ਚੀਜ਼ ਨਹੀਂ ਖਾਣੀ, ਨਹੀਂ ਪੀਣੀ, ਨਾਲੇ ਪਤਾ ਸ਼ਰਾਬ ਨਹੀਂ ਪੀਣੀ ਚਾਹੀਦੀ, ਫਿਰ ਵੀ ਲੋਕ ਪੀਂਦੇ ਆ। ਇਸੇ ਤਰ੍ਹਾਂ ਜਿਹੜੇ ਕਰਨਗੇ ਦੁੱਖ ਪਾਉਣਗੇ। ਕਲਯੁਗ ਪੁੱਤਰ ਉਹੀ ਸੰਤ ਗੁਰੂ ਮੰਨਣ ਯੋਗ ਹੋਵੇਗਾ, ਉਹਨੂੰ ਹੀ ਉਸਤਾਦ, ਉਹਨੂੰ ਹੀ ਗੁਰੂ ਕਹਿ ਸਕਦੇ ਆ, ਜਿਹੜਾ ਆਪਦੀਆਂ ਅੱਖਾਂ ਤੇ ਸੰਜਮ ਰੱਖੇਗਾ, ਜਿਹੜਾ ਆਪਦੀ ਜੀਭ ਤੇ ਸੰਜਮ ਰੱਖੇਗਾ, ਜਿਹੜਾ ਆਪਦੇ ਕੰਨਾਂ ਨਾਲ ਕੀ ਸੁਣਨਾ, ਕੀ ਕਦੇ ਨਹੀਂ ਸੁਣਨਾ। ਸਾਧ ਸੰਗਤ ਜੀ, ਇਹ ਸੰਜਮ ਦੀ ਬੜੀ ਲੋੜ ਆ। ਸੰਜਮ ਜਿਹਦੇ ਅੰਦਰ ਹੋਵੇ ਫਿਰ ਉਹਨੂੰ ਹੀ ਆਪਾਂ ਸੰਤ ਕਹਿ ਸਕਦੇ ਹਾਂ। ਇਹ ਨਿਸ਼ਾਨੀ ਮਹਾਂਪੁਰਖਾਂ ਦੀ ਹੁੰਦੀ ਆ ਵੀ ਉਹਨਾਂ ਦਾ ਸੰਜਮ ਹੁੰਦਾ ਆਪਦੀ ਜੀਭ ਤੇ। ਬੰਦੇ ਦੀ ਜਿਹੜੀ ਬੋਲਣ ਦੀ ਸ਼ਕਤੀ ਆ ਨਾ, ਕਈ ਵਾਰੀ ਅਸੀਂ ਬੇਵਜ੍ਹਾ ਬੋਲ ਕੇ ਜਦੋਂ ਜੀਭ ਤੇ ਸੰਜਮ ਨਹੀਂ ਰੱਖਦੇ, ਕੌੜੇ ਬੋਲ ਬੋਲਦੇ ਹਾਂ ਤੇ ਕਿਸੇ ਦਾ ਹਿਰਦਾ ਦੁਖਾ ਦਿੰਦੇ ਹਾਂ। ਇਹ ਸਾਧੂ ਇਸ ਤਰ੍ਹਾਂ ਨਹੀਂ ਕਰਦੇ, ਮਹਾਤਮਾ ਜਨ। ਉਹਨਾਂ ਨੂੰ ਮਿਲ ਕੇ ਤਾਂ ਰੱਬ ਨਾਲ ਪਿਆਰ ਹੋ ਜਾਂਦਾ। ਐਸੇ ਸੰਤ ਮਹਾਤਮਾ ਫਕੀਰ ਜਿਹੜੇ ਹੁੰਦੇ ਆ ਭਾਈ, ਇਹ ਨਿਸ਼ਾਨੀ ਸਾਧ ਕੀ ਜਿਸ ਭੇਟਤ ਤਰੀਐ। ਸਾਧੂ ਦੀ ਨਿਸ਼ਾਨੀ ਇਹ ਹੁੰਦੀ ਆ, ਉਹਨੂੰ ਮਿਲ ਕੇ ਸੰਸਾਰ ਤੋਂ ਮੁਕਤ ਹੋ ਜਾਈਦਾ। ਇਹ ਕਲਯੁਗ ਉਹੀ ਸੰਤ ਮੰਨਣ ਯੋਗ ਹੋਵੇਗਾ ਜਿਹਦਾ ਅੱਖਾਂ ਤੇ ਸੰਜਮ ਹੋਵੇਗਾ। ਕੇਵਲ ਕੱਪੜੇ ਪਾਉਣ ਨਾਲ ਕੋਈ ਸੰਤ ਨਹੀਂ ਹੋ ਜਾਵੇਗਾ। ਤੇ ਇਹ ਵੀ ਦੱਸਿਆ, ਸਤਯੁਗ ਜਿਹੜਾ ਸਾਡੇ ਸਿਰ ਵਿੱਚ ਵਸਦਾ, ਤ੍ਰੇਤਾ ਬਾਹਾਂ ਵਿੱਚ ਵਸਦਾ, ਦੁਆਪਰ ਲੱਤਾਂ ਵਿੱਚ ਵਸਦਾ, ਤੂੰ ਮੇਰੇ ਚਰਨਾਂ ਵਿੱਚ ਵਸਦਾ। ਇਸ ਕਰਕੇ ਜਿਹੜੇ ਵੀ ਨਿਮਾਣੇ ਹੋ ਕੇ ਸੇਵਾ ਕਰਨਗੇ ਕਲਯੁਗ ਦੇ ਵਿੱਚ, ਉਹਨਾਂ ਨੂੰ ਮੁਕਤੀ ਮਿਲ ਜਾਵੇਗੀ।
ਇਹ ਜਿੰਨੇ ਵੀ ਯੁੱਗ ਆ, ਸਾਰੇ ਆਪਦਾ ਆਪਦਾ ਰਾਜ ਕਰਕੇ ਮੇਰੇ ਘਰ ਵਿੱਚ ਆਉਣਗੇ, ਪਰ ਕਲਯੁਗ ਤੇਰੇ ਯੁੱਗ ਦੇ ਅੰਦਰ ਨਾਮ ਜਪਣ ਵਾਲਿਆਂ ਦੀ ਵੱਡੀ ਮਹਿਮਾ ਹੋਵੇਗੀ। ਜਿਹੜੇ ਬੰਦਗੀ ਵਾਲੀਆਂ ਰੂਹਾਂ ਹੋਣਗੀਆਂ, ਉਹਨਾਂ ਦਾ ਰਹਿੰਦੀ ਦੁਨੀਆ ਤੱਕ ਨਾਂ ਰਹੇਗਾ। ਇਸ ਕਰਕੇ ਤੁਸੀਂ ਵਾਰੀ-ਵਾਰੀ ਕਰਕੇ ਯੁੱਗਾਂ ਨੇ ਆਉਣਾ ਹੈ, ਸਤਯੁਗ, ਤ੍ਰੇਤਾ, ਦੁਆਪਰ ਤੇ ਉਸ ਤੋਂ ਬਾਅਦ ਕਲਯੁਗ। ਤੇਰੇ ਰਾਜ ਵਿੱਚ ਤਾਂ ਨਾਮ ਜਪਣ ਵਾਲਿਆਂ ਦੀ ਮਹਿਮਾ, ਬੰਦਗੀ ਵਾਲਿਆਂ ਦੀ, ਕਮਾਈ ਵਾਲਿਆਂ ਦੀ ਹੀ ਚੜ੍ਹਦੀ ਕਲਾ ਹੋਵੇਗੀ। ਇਸ ਤਰ੍ਹਾਂ ਇਤਨੀ ਨਾਮ ਦੀ ਕਮਾਈ ਕਰਨਗੇ ਕਿ ਪਰਾ ਦੇ ਦੁਆਰਾ ਤੇ ਉਹਨਾਂ ਦਾ ਨਾਮ ਜਪਣ ਦਾ ਆਨੰਦ ਆਵੇਗਾ ਉਹਨਾਂ ਨੂੰ, ਕਿ ਹੱਥਾਂ ਪੈਰਾਂ ਨਾਲ ਤਾਂ ਕੰਮ ਕਰੀ ਜਾਣਗੇ, ਪਰ ਰਸਨਾ ਦੇ ਨਾਲ, ਆਪਦੀ ਸੁਰਤ ਦੇ ਨਾਲ ਰੱਬ ਨੂੰ ਯਾਦ ਕਰੀ ਜਾਣਗੇ। ਤੇ ਜੇ ਕੋਈ ਇਸ ਤਰ੍ਹਾਂ ਕਰੇਗਾ, ਪਰਾ, ਪਸੰਤੀ, ਮਧਮਾ, ਵੈਖਰੀ ਦਾ ਜਾਪ ਕਰੇਗਾ, ਉਹੀ ਭਾਈ ਜੀਵਨ ਮੁਕਤੀ ਪਾ ਲੇਗਾ। ਇਸ ਕਰਕੇ ਗੁਰੂ ਸਾਹਿਬ ਜੀ ਨੇ ਤੇ ਕਲਯੁਗ ਦੇ ਨਾਲ ਉੱਥੇ ਜਿਹੜੀ ਵਾਰਤਾਲਾਪ ਕੀਤੀ ਹੈ, ਉਹਦੇ ਵਿੱਚ ਨਾਮ ਦਾ ਹੀ ਮਹਾਤਮ ਦੱਸਿਆ। ਬ੍ਰਹਮਾ ਦੀ ਵੀ ਆਪਾਂ ਗੱਲ ਕਰੀਏ, ਬ੍ਰਹਮਾ ਜੀ ਨੇ ਆਖਿਆ ਚਾਹੇ ਵੇਦ ਪੜ੍ਹ ਲਓ, ਕਤੇਬ ਪੜ੍ਹ ਲਓ, ਜੋ ਚਾਹੋ ਸਿਮਰਤੀਆਂ ਪੜ੍ਹ ਲਓ, ਉਹਦੇ ਵਿੱਚ ਨਾਮ ਦੀ ਮਹਿਮਾ ਸਭ ਤੋਂ ਵੱਡੀ ਦੱਸੀ ਆ। ਇਹ ਨਾਮ ਤੋਂ ਬਿਨਾਂ ਭਾਈ ਕਿਹਨੇ ਪਰਮ ਗਤੀ ਪਾਈ ਅੱਜ ਤੱਕ? ਇਹ ਜਿੰਨੇ ਵੀ ਭਗਤ ਹੋਏ, ਉਹਨਾਂ ਨੇ ਨਾਮ ਜਪਿਆ, ਬੰਦਗੀ ਕੀਤੀ। ਇਸੇ ਕਰਕੇ ਗੁਰੂ ਤੋਂ ਬਿਨਾਂ ਗਤੀ ਨਹੀਂ ਹੋ ਸਕਦੀ। ਚਾਹੇ ਜਿੰਨਾ ਕੋਈ ਮਰਜ਼ੀ ਸਿਮਰਨ ਵੀ ਕਰ ਲਵੇਗਾ ਕਲਯੁਗ, ਪਰ ਤੇਰੇ ਯੁੱਗ ਦੇ ਅੰਦਰ ਗੁਰੂ ਦੀ ਬੜੀ ਲੋੜ ਪਵੇਗੀ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਗੁਰੂ ਤੋਂ ਬਿਨਾਂ ਗਿਆਨ ਨਹੀਂ, ਕਿਉਂਕਿ ਗੁਰੂ ਨੇ ਇਹ ਦੱਸਣਾ ਕੀ ਕਰਨਾ, ਗੁਰੂ ਸਾਹਿਬ ਜੀ ਨੇ ਇਹ ਵੀ ਦੱਸਣਾ ਕੀ ਨਹੀਂ ਕਰਨਾ, ਕਦੇ ਨਹੀਂ ਕਰਨਾ, ਭੁੱਲ ਕੇ ਨਹੀਂ ਕਰਨਾ। ਤੇ ਅਸੀਂ ਤਾਂ ਉਹ ਇਨਸਾਨ ਆ ਜਿਹੜੇ ਵਾਰ-ਵਾਰ ਗਲਤੀਆਂ ਕਰਦੇ ਆ। ਉੱਥੇ ਫਿਰ ਜਦੋਂ ਅਕਾਲ ਪੁਰਖ ਨੇ, ਵਾਹਿਗੁਰੂ ਨੇ ਏਡੀ ਕਿਰਪਾ ਕੀਤੀ ਹੈ, ਤਾਂ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਨੇ ਇਹ ਸਾਰੀ ਗੱਲ ਜੋ ਵਾਰਤਾਲਾਪ ਹੋਈ ਸੀ ਕਲਯੁਗ ਦੇ ਨਾਲ ਤੇ ਕਲਯੁਗ ਦੀ ਅੱਗੇ ਬ੍ਰਹਮਾ ਦੇ ਨਾਲ, ਉਹ ਸਾਰੀ ਮਹਾਰਾਜ ਨੇ ਦੱਸੀ ਸੀ ਭਾਈ ਗੁਰਬਖਸ਼ ਸਿੰਘ ਜੀ ਨੂੰ। ਉਹਨਾਂ ਨੇ ਭਾਈ ਸਾਹਿਬ ਸਿੰਘ ਜੀ ਲਿਖਾਰੀ ਨੂੰ ਇਹ ਗੱਲਾਂ ਦੱਸੀਆਂ। ਫਿਰ ਅੱਜ ਉਹ ਜਿਹੜੀ ਕਥਾ ਆਪ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਦਰਜ ਹੈ, ਜਿਵੇਂ ਆਪ ਜੀ ਸਰਵਣ ਕਰ ਰਹੇ ਹੋ। ਇਹ ਗੱਲਾਂ ਕਹਿ ਕੇ ਬ੍ਰਹਮਾ ਚੁੱਪ ਕਰ ਗਿਆ, ਕਲਯੁਗ ਉੱਥੋਂ ਚਲਾ ਗਿਆ। ਇਹ ਸਾਖੀ ਸਤਿਗੁਰੂ ਮਹਾਰਾਜ ਨੇ ਦਿੱਤੀ ਹੈ। ਜਿਹੜਾ ਵੀ ਇਹਨੂੰ ਪੜ੍ਹੇਗਾ, ਸੁਣੇਗਾ, ਉਹਨੂੰ ਸੁੱਖ ਮਿਲੇਗਾ। ਕਹਿ ਕਰ ਸਾਹਿਬ ਸਿੰਘ ਸੁਣੋ, ਚੁੱਪ ਕੀਨੀ ਕਲ ਗਮ, ਇਹ ਸਾਖੀ ਸਤਿਗੁਰ ਦਈ, ਪੜ੍ਹਤ ਸੁਣਤ ਸੁਖ ਸਮ। ਇਹ ਕਲਯੁਗ ਵਿੱਚ ਜੋ ਆਪਾਂ ਵਰਤਾਰਾ ਕਲਯੁਗ ਦਾ ਸੁਣਿਆ ਸਾਧ ਸੰਗਤ ਜੀ, ਸਿੱਖਿਆ ਇਹੀ ਮਿਲਦੀ ਆ। ਇਹਦੇ ਵਿੱਚੋਂ ਇਹੀ ਪਤਾ ਲੱਗਿਆ ਕਿ ਨਾਮ ਜਪਣ ਤੋਂ ਬਿਨਾਂ ਕਿਸੇ ਨੂੰ ਵੀ ਕਦੇ ਮੁਕਤੀ ਨਹੀਂ ਮਿਲ ਸਕਦੀ।
ਨਾਮ ਜਪਣ ਵਾਲੇ ਦੀ ਹੀ ਚੜ੍ਹਦੀ ਕਲਾ ਹੋਣੀ ਆ, ਸੇਵਾ ਸਿਮਰਨ ਕਰਨ ਵਾਲਿਆਂ ਦੇ ਕਾਰਜ ਪੂਰੇ ਹੋਣੇ ਆ। ਦੁਨਿਆਵੀ ਕਾਰਜ ਤਾਂ ਪਾਪੀਆਂ ਦੇ ਵੀ ਚਲੋ ਆਪਾਂ ਕਹਿ ਸਕਦੇ ਹਾਂ ਕਿਵੇਂ ਨਾ ਕਿਵੇਂ ਉਹ ਪੂਰੇ ਕਰਵਾ ਲੈਂਦੇ ਆ ਰਿਸ਼ਵਤ ਦੇ ਕੇ, ਪਰ ਜਿਹੜਾ ਇਹ ਜਨਮ ਮਰਨ ਇਹ ਸਫਲਾ ਹੋਣਾ, ਕਿਉਂਕਿ ਜੇ ਜਨਮ ਹੋਇਆ ਤੇ ਮਰਾਂਗੇ, ਇਹ ਸਫਲਤਾ ਨਾਮ ਜਪ ਕੇ ਹੀ ਹੋਣਾ ਹੈ। ਧੰਨੈ ਸੇਵਿਆ ਬਾਲ ਬੁੱਧ। ਸਾਧ ਸੰਗਤ ਜੀ, ਯਾਦ ਰੱਖਣਾ, ਭਗਤ ਧੰਨਾ ਜੀ ਨੇ ਵੀ ਬੰਦਗੀ ਕੀਤੀ ਆ ਇਸ ਤਰ੍ਹਾਂ। ਤੇ ਪ੍ਰਹਿਲਾਦ ਰੱਖੀ ਹਰ ਪੈਜ ਆਪ, ਭਗਤ ਪ੍ਰਹਿਲਾਦ ਜੀ ਦੀ ਇੱਜ਼ਤ ਪਰਮਾਤਮਾ ਨੇ ਆਪ ਰੱਖੀ ਸੀ, ਯਾਦ ਰੱਖਿਓ ਜੀ। ਤਾਂ ਗੁਰੂ ਮਹਾਰਾਜ ਨੇ ਜਿਨ੍ਹਾਂ ਜਿਨ੍ਹਾਂ ਨੇ ਵੀ ਭਾਈ ਨਾਮ ਜਪਿਆ ਉਹ ਸਾਰੇ ਹੀ ਤਰ ਗਏ ਆ। ਬਾਲਮੀਕੈ ਹੋਆ ਸਾਧ ਸੰਗ, ਜਦੋਂ ਬਾਲਮੀਕ ਜੀ ਨੂੰ ਗੁਰੂ ਦੀ ਸੰਗਤ ਮਿਲ ਗਈ ਉਹਨਾਂ ਦਾ ਵੀ ਪਾਰ ਉਤਾਰਾ ਹੋ ਗਿਆ। ਇਵੇਂ ਭਾਈ ਗੁਰੂ ਸਾਹਿਬ ਜੀ ਤੋਂ ਬਿਨਾਂ ਇਹ ਬੰਦੇ ਨੂੰ ਗਤੀ ਨਹੀਂ ਹੋ ਸਕਦੀ। ਕਲਯੁਗ ਦਾ ਆਪਦਾ ਜ਼ੋਰ ਆ, ਤੁਸੀਂ ਭਾਈ ਨਾਮ ਦਾ ਬੀਜ ਬੀਜੀ ਚੱਲੋ, ਕੋਈ ਵੀ ਤੁਹਾਨੂੰ ਕੁਝ ਨਹੀਂ ਕਹਿ ਸਕੇਗਾ। ਇਹ ਕਲਯੁਗ ਦਾ ਜ਼ੋਰ ਚੱਲਦਾ ਹੀ ਨਹੀਂ ਜਿੱਥੇ ਨਾਮ ਦਾ ਪ੍ਰਤਾਪ ਹੋ ਜੇ, ਜਿੱਥੇ ਗੁਰੂ ਦੀ ਬਾਣੀ ਹੋਵੇ ਉੱਥੇ ਕਿਵੇਂ ਇਹਦਾ ਜ਼ੋਰ ਚੱਲ ਸਕਦਾ ਹੈ। ਗੁਰੂ ਸਾਹਿਬ ਜੀ ਦੀ ਇਹ ਪਾਵਨ ਕਥਾ ਆਪ ਜੀ ਨੇ ਬੜੇ ਪ੍ਰੇਮ ਸਤਿਕਾਰ ਸਹਿਤ ਸਰਵਣ ਕੀਤੀ ਹੈ। ਸਾਰੀਆਂ ਸੰਗਤਾਂ ਦਾ ਧੰਨਵਾਦ। ਗੁਰੂ ਮਹਾਰਾਜ ਕਿਰਪਾ ਕਰਨ ਜੀ। ਜੇ ਕਲਯੁਗ ਆ ਗਿਆ, ਨਾਮ ਦਾ ਬੀਜ ਬੀਜੋ ਜੀ, ਗੁਰੂ ਸਾਹਿਬ ਜੀ ਕਿਰਪਾ ਕਰਨਗੇ। ਕਲਗੀਧਰ ਜੀ ਦੀ ਸ਼ਾਨ ਬੜੀ ਉੱਚੀ ਹੈ, ਬੋਲਦਿਆਂ ਤੋਂ ਇੱਕ ਨਹੀਂ ਕਈ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹਨ। ਗੁਰੂ ਦੀ ਸੰਗਤ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ ਲੈਣ ਜੀ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।